ਡਾਂਸਰਾਂ ਵਾਸਤੇ 2-2 ਮਹੀਨੇ ਪਹਿਲਾਂ ਲੱਖ-ਲੱਖ ਰੁਪਇਆ ਦੇ ਕੇ ਬੁੱਕ ਕਰਦੇ ਆ ਤੇ ਜੇ ਗ੍ਰੰਥੀ ਸਿੰਘ ਗੁਰੂ ਦਾ ਪਾਠ ਕਰਨ ਵਾਸਤੇ ਗੁਰੂ ਦੀ ਬਾਣੀ ਪੜਨ ਵਾਸਤੇ ਰੁਪਇਆ 7100 ਮੰਗ ਲਿਆ ਤੇ ਸਾਰੇ ਟੱਬਰ ਨੂੰ ਗਾਸ਼ ਪੈ ਜਾਂਦੀ ਵੀ ਗ੍ਰੰਥੀ ਸਿੰਘ ਨੇ 7100 ਮੰਗ ਲਿਆ ਵਾ ਗੁਰੂ ਦੀ ਬਾਣੀ ਦਾ ਬੋਲ ਨਹੀਂ ਦੇ ਸਕਦੇ ਇਹ ਤੇ ਗ੍ਰੰਥੀ ਸਿੰਘਾਂ ਦਾ ਸਤਕਾਰ ਆ ਤੇ ਗਰੰਤੀ ਸਿੰਘਾਂ ਦਾ ਜੇ ਸਤਕਾਰ ਨਾ ਕਰੋਗੇ ਤੇ ਆਉਣ ਵਾਲੇ ਸਮੇਂ ਦੇ ਇਥੇ ਮੈਂ ਕਰੋਤਾ ਵਾਂ ਅਗਲੀ ਵਾਰੇ ਮੈਨੂੰ ਸਟੇਜ ਤੇ ਪੜ ਲਿਓ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਰੰਤੀ ਸਿੰਘ ਬਨਣ ਵਾਸਤੇ ਪਾਟੀ ਸਿੰਘ ਜਾਂ ਢਾਡੀ ਜਾਂ ਕਵੀਚਰ ਸਿੰਘ ਬਨਣ ਵਾਸਤੇ ਤਿਆਰ ਹੈ ਤੇ ਤਾਂ ਗੱਲ ਕਰੋ ਤਿਆਰ ਪਤਾ ਅਸੀਂ ਕਿਉਂ ਨਹੀਂ ਆਂ ਮਾਫ ਕਰਿਓ ਆ ਸਾਡੀ ਸ਼੍ਰੋਮਣੀ ਕਮੇਟੀ ਦੇ ਕੋਲ ਅਰਬਾਂ ਖਰਬਾਂ ਰੁਪਈਆਂ ਦਾ ਬਜਟ ਆ ਆ ਸੰਗਰਾਮ ਲੱਗਦੀ ਪਾਪਾ ਬੁੱਢਾ ਸਾਹਿਬ ਦੇ ਅਸਥਾਨ ਤੇ ਤੇ ਮੈਂ ਸੱਦੇ ਤੇ ਸਪੱਸ਼ਟ ਸ਼ਬਦ ਕਹਿਣ ਲੱਗਾ ਵਾ ਇਹ ਮੁੜ ਕੇ ਕਹਿੰਦੇ ਵੀ ਕੋਈ ਪਾਠੀ ਕੋਈ ਰਾਗੀ ਕੋਈ ਕਥਾਵਾਚਕ ਕੋਈ ਕਵੀਸ਼ਰ ਕੋਈ ਢਾਡੀ ਬੰਨਣ ਵਾਸਤੇ ਨਹੀਂ ਤਿਆਰ ਤੇ ਮੈਂ ਕਹਿਣਾ ਹੁੰਦਾ ਵੀ 1100 ਰੁਪਏ ਦੇ ਨਾਲ ਅਗਲੇ ਦੇ ਪਰਿਵਾਰ ਦਾ ਪਾਲਣ ਹੋ ਜਾਊਗਾ 1100 ਰੁਪਏ ਕਿੰਨੀ ਕੀ ਚੀਜ਼ ਆ ਕਹਿਣਗੇ ਪਿਰ ਗ੍ਰੰਥੀ ਸਿੰਘ ਰਾਗੀ ਸਿੰਘ ਕਥਾਵਾਚਕ ਜਾਂ ਢਾਡੀ ਉਹ ਚਾਹੀਦਾ ਜਿਹੜਾ ਕੱਲਾ 1100 ਰੁਪਏ ਦੇ ਵਿੱਚ 2 ਘੰਟੇ ਸਟੇਜ ਦੇ ਉੱਤੇ ਲਾ ਜਾਏ ਤੇ ਬਿਲ ਬੇਲੜ ਪਖੰਡੀ ਸਾਧਾਂ ਨੂੰ ਲੋਕ ਡਿਫੈਂਡਰਾਂ ਦਈ ਜਾਂਦੇ ਆ ਤੇ ਗਰੰਤੀ ਸਿੰਘ ਤੇ ਜਾਂ ਗੁਰੂ ਦੇ ਰਾਗੀ ਮੈਂ ਉਹੋ ਜੇ ਵੇਖਿਆ ਜਿਨ੍ਹਾਂ ਨੇ ਅਗਲੇ ਬੰਨੇ ਟੈਂਚੀ ਤੇਲ ਵਾਲੀ ਦੇ ਉੱਤੇ ਹਰਮੋਨੀਆਂ ਤੇ ਤਬਲਾ ਰੱਖਿਆ ਹੁੰਦਾ ਤੇ ਇੱਕੋ ਮੋਟਰਸਾਈਕਲ ਦੇ ਉੱਤੇ ਤਿੰਨ ਬੈ ਕੇ ਗੁਰੂ ਦਾ ਕੀਰਤਨ ਕਰਨ ਵਾਸਤੇ ਜਾਂਦੇ ਆ ਸਮਾਂ ਸੀ ਕਦੇ ਗੁਰੂ ਹਰਗੋਬਿੰਦ ਸਾਹਿਬ ਆਓ ਧਰਤੀ ਉਤੋਂ ਨਤਮਲ ਤੇ ਅਬਦੁੱਲਾ ਖੈਰ ਨੂੰ ਹਾਥੀ ਦੇ ਉੱਤੇ ਬਿਠਾ ਕੇ ਲਿਆਂਦਾ ਸੀ ਤੇ ਅੱਜ ਇਹ ਤਿੰਨ ਤਿੰਨ ਵਿਚਾਰੇ ਰਾਗੀ ਸਿੰਘ ਮੋਟਰਸਾਈਕਲ ਦੇ ਉੱਤੇ ਬੈਠ ਜਾਂਦੇ ਤੇ ਵੇਲਰ ਸਾਡਾ ਨੂੰ ਡਿਫੈਂਡਰ ਤੇ ਲੈਂਡ ਕਰੂਜ਼ਰਾਂ ਲੋਕੀ ਚੜਾਈ ਜਾਂਦੇ ਆ ਸਾਡੀ ਕੌਮ ਦੀ ਮੱਤ ਮਾਰੀ ਆ ਆ ਸ਼੍ਰੋਮਣੀ ਕਮੇਟੀ ਵਾਲੇ ਦੇਣ ਹਾਏ 1-1 ਦੁਆਣ ਦਾ 33,000 ਇਹਨਾਂ ਨੂੰ ਕਿਹੜਾ ਘਾਟਾ ਕਿਸ ਗੱਲ ਦਾ ਘਾਟਾ ਥੋੜੀ ਆ ਕਿਸੇ ਨੂੰ ਪਰ ਇਹ ਕਹਿੰਦੇ ਵੀ 1100 ਤੋਂ ਵਧਣਾ ਨਹੀਂ ਤੇ ਮੈਂ ਕਹਿੰਦੇ ਲਓ ਬਾਊ ਆ ਤੁਹਾਡੀ ਭੇਡਾ ਵਾ 1100 ਰੁਪਏ ਦੇ ਨਾਲ ਸਿੱਖ ਕਦੇ ਰਾਜ ਕਰ ਸਕਦਾ ਵਾ ਤੇ ਨਾਰੇ ਲਾਉਣੇ ਆਜ ਕਰੇ